ਇਹਨਾਂ ਸਾਰਿਆਂ ਦਾ ਧੰਨਵਾਦ ਜਿਹੜਾ ਆਪੋਜੀਸ਼ਨ ਪਾਰਟੀ ਦੀ ਆਵਾਜ਼ ਚੁੱਕਣ ਲਈ, ਲੋਕਾਂ ਦੀ ਆਵਾਜ਼ ਬਣ ਕੇ ਤੇ ਹੋਰ ਲੋਕਾਂ ਤੱਕ, ਬਾਕੀ ਪੰਜਾਬ ਤੱਕ ਪਹੁੰਚਾਉਣ ਆਏ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦਾ ਮੇਨ ਮੁੱਦਾ ਹੈ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਦੱਸਣ ਆਏ ਹਾਂ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਪਹਿਲਾਂ ਵੀ ਇਹਨਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਦਾਖਲ ਕਰਾਉਣੇ ਸੀ, ਤੇ ਕੱਲ ਜਦੋਂ ਲਿਸਟ ਆਉਣੀ ਸੀ, ਜਿਹਦਾ ਟਾਈਮ ਮੇਰੇ ਹਿਸਾਬ ਨਾਲ 4 ਵਜੇ ਸੀਗਾ ਕਿ ਲਿਸਟ ਲੱਗੂਗੀ, ਪਰ ਕਲਾਨੌਰ ਬਲਾਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ 12:30, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ 10 ਵਜੇ ਤੇ ਡੇਰੇ ਬਲਾਕ ਦੀ ਉਹ ਵੀ 10 ਵਜੇ ਦੇ ਅਰਾਊਂਡ।
10 ਵਜੇ
ਉਹਨਾਂ ਦੇ ਵਿੱਚ ਜਿਹੜੇ ਬਲਾਕ ਸੰਮਤੀਆਂ ਸੀਗੀਆਂ ਟੋਟਲ 38 ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ, ਬਲਾਕ ਕਲਾਨੌਰ ਤੇ ਬਲਾਕ ਡੇਰਾ ਬਾਬਾ ਨਾਨਕ। ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲਾਕ 'ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ 'ਚ ਕੀਤੀਆਂ ਗਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਹੀ ਇੱਕ ਧਰਮਕੋਟ ਬਲਾਕ ਤੇ ਇੱਕ ਰਾਏਚੱਕ ਦੀ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ।
ਅੱਛਾ ਠੀਕ ਹੈ, ਮੈਂ ਆਨਾ।
ਹਾਲਾਂਕਿ ਕੱਲ ਨੂੰ rulingparty ਹੈ ਜਿਹੜੀ, ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ, ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ। ਸਾਡੇ ਬੰਦੇ ਪਹੁੰਚੇ ਨੇ 11 ਵਜੇ ਬਲਾਕ ਦੇ ਵਿੱਚ, ਦੋਵਾਂ ਬਲਾਕਾਂ 'ਚ ਦਾਖਲ ਕਰਾਉਣ ਕਾਗਜ਼। ਇਹਨਾਂ ਦੇ ਕੈਂਡੀਡੇਟ ਅਸੀਂ 5:30 ਵਜੇ ਤੱਕ ਤੇ ਡੇਰਾ ਬਲਾਕ 'ਚ ਹੀ ਖੜੇ ਰਹੇ ਹਾਂ ਮੈਂ ਆਪ, ਤੇ ਇਹਨਾਂ ਦੇ ਮੈਨੂੰ ਲੱਗਦਾ 6 ਕੇ 7 ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਨਹੀਂ ਉੱਥੇ ਦੇਣ ਆਏ ਸੀਗੇ। ਐਸਡੀਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ। ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ, ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ। ਕਲਾਨੌਰ ਬਲਾਕ 'ਚ ਮੈਨੂੰ ਲੱਗਦਾ 4 ਕੇ 5 ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ, ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਪੂਰੀ 19 ਦੀਆਂ 19 ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀ। ਅੱਜ ਡੇਰਾ ਬਲਾਕ ਦੇ ਇੱਥੇ ਤੇ ਕਲਾਨੌਰ ਬਲਾਕ ਦੇ ਕੈਂਡੀਡੇਟ ਆਏ ਨੇ। ਸਭ ਤੋਂ ਪਹਿਲਾਂ ਤੇ ਮੈਂ ਇੱਕ ਬੰਦੇ ਦੀ ਫੜ ਕੇ ਤੁਹਾਨੂੰ ਵਿਖਾਉਣਾ ਜੀ, ਉਹ ਮੈਨੂੰ ਇਹਦੇ ਵਿੱਚ ਜਿਹੜਾ ਕਾਰਨ ਉਹਨਾਂ ਨੇ ਆਬਜੈਕਸ਼ਨ ਦਾ ਦਿੱਤਾ, ਇਹ ਚ ਬੀਡੀਓ ਦੇ ਸਾਈਨ ਨੇ, ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ ਅਮਨ, ਇੱਥੋਂ ਦੇ ਲੇਡੀ DSP ਨੇ, ਆ ਸਾਰਿਆਂ ਦੀਆਂ ਵੇਖਿਓ। ਇਹ ਚ ਆਬਜੈਕਸ਼ਨ ਜਿਹੜੀ ਲਾਈ ਗਈ ਹੈ ਬੀਡੀਪੀਓ, ਉਹਨਾਂ ਨੇ ਆਬਜੈਕਸ਼ਨ ਜਿਹੜੀ ਲਾਈ ਹੈ, ਉਹਨਾਂ ਨੇ ਲਿਖਿਆ ਕਿ 7 ਰੁਪਇਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ, ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ। ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹਦਾਇਤ ਕਿ ਜਿਹੜੇ ਐਨਓਸੀਆਂ ਨੂੰ ਲੈ ਕੇ ਨੋ ਡਿਊ ਸਰਟੀਫਿਕੇਟ ਨੇ, ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ, ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ, ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ। ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ, ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਉੱਥੇ ਜਮ੍ਹਾਂ ਕੀਤੀ ਗਈ ਹੈ। ਆ ਵੀ ਜਿਹੜੀ ਆ ਮੈਂ ਤੁਹਾਨੂੰ ਵਿਖਾਈ ਹੈ, ਇਹਨਾਂ ਨੇ ਪਬਲਿਕ ਨਹੀਂ ਕੀਤੀ, ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ, ਜੇ ਪਬਲਿਕ ਨਹੀਂ ਹੋਈ ਜਿਹੜਾ ਆਬਜੈਕਸ਼ਨ ਇਹਨਾਂ ਨੇ ਲਾ ਕੇ ਕੈਂਸਲ ਕੀਤੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ, in case the candidate has not paid such dues, then he would be given due opportunity to deposit such dues before the concerned authority and would be provided time till the beginning of the period of scrutiny. ਜਦੋਂ ਟਾਈਮ ਸ਼ੁਰੂ ਹੋਣਾ ਸੀਗਾ, ਉਹ ਤੋਂ ਪਹਿਲਾਂ ਸਾਡੇ ਕੈਂਡੀਡੇਟਾਂ ਨੂੰ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ ਹੈ, ਇਹਨੂੰ ਜੇ ਤੁਸੀਂ ਭਰਨਾ ਹੈ ਤੇ ਆ ਕੇ ਭਰ ਦਿਓ। ਇਹ ਤੇ ਸਾਰੇ ਪੂਰੇ ਜ਼ਿਲ੍ਹੇ ਸਾਡੇ ਹਲਕੇ ਦਾ ਬਣਦਾ ਹੈ, ਮੈਨੂੰ ਲੱਗਦਾ ਕੋਈ 150 ਰੁਪਇਆ ਕਿ 160 ਰੁਪਏ ਬਣੂਗਾ, ਤੇ ਉਹੀ ਨਹੀਂ ਸਾਡੇ ਬੰਦਿਆਂ ਕੋਲੋਂ ਭਰਿਆ ਜਾਣਾ ਸੀ ਜਿਹੜੇ ਏਡੇ ਏਡੇ ਕਾਗਜ਼ ਵਕੀਲਾਂ ਕੋਲੋਂ ਚੈੱਕ ਕਰਾ ਕੇ।
ਕੀ ਲੱਗਦਾ ਕਿਉਂ ਰਿਜੈਕਟ ਕਰ ਦਿੱਤੇ ਗਏ?
ਹਾਂਜੀ, ਇਹ ਵੇਖੋ ਜੀ, ਇਹ ਕੈਂਡੀਡੇਟ ਜਿਹੜਾ ਇੱਥੋਂ ਐਮਐਲਏ ਹੈ, ਉਹਨੇ ਵੇਖਿਆ ਕਿ ਆਪਾਂ ਤੇ ਇਹ ਗੱਲ ਸ਼ੁਰੂ ਚ ਕਹਿੰਦੇ ਹਾਂ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ, ਕਿ ਉਹਨਾਂ ਨੂੰ ਆਪਣੇ ਐਮਐਲਏ ਦਾ ਵੀ ਪਤਾ ਲੱਗੇ ਕਿ ਸਾਡਾ ਐਮਐਲਏ ਕਿੱਥੇ ਖੜਦਾ ਅੱਜ ਦੀ ਡੇਟ 'ਚ, ਉਹਦੀ ਕੀ ਸਥਿਤੀ ਹੈ ਆਪਣੇ ਹਲਕੇ 'ਚ।
ਕੀ ਲੱਗਦਾ ਕੀ ਕਾਰਨ ਰਿਜੈਕਟ ਹੋਣ ਦਾ?
ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ। ਅੱਜ ਬਟਾਲੇ 'ਚ ਸਾਰੇ ਕਿਉਂ ਭਰੇ ਗਏ ਨੇ, ਹਰ ਜਗ੍ਹਾ ਕਿਉਂ ਭਰੇ ਗਏ? ਅੱਜ ਜੇ ਸਾਡੇ ਕਾਗਜ਼ ਸਹੀ ਨਿਕਲ ਆਏ ਤੇ ਆਬਜੈਕਸ਼ਨ ਉੱਤੇ ਇਹਨਾਂ ਨੇ 7 ਰੁਪਏ ਹਾਊਸ ਟੈਕਸ ਲਾਤਾ। ਇਹਨਾਂ ਨੂੰ ਚਾਹੀਦਾ ਸੀ ਇਲੈਕਸ਼ਨ ਲੜਾਓ ਸਾਡੇ ਬੰਦਿਆਂ ਨੂੰ। ਅਸੀਂ ਅੱਜ ਵੀ ਕਹਿੰਦੇ ਕਿ ਅੱਜ ਵੀ ਡੀਸੀ ਸਾਹਿਬ ਨੂੰ ਚਾਹੀਦਾ ਹੈ ਕਿ ਸਾਡੀ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੀ ਸਾਡੇ ਤੋਂ ਉਲੰਘਣਾ ਹੋਈ ਹੈ, ਅਸੀਂ ਉਹਨੂੰ ਠੀਕ ਕਰਕੇ ਸੋਧ ਕਰਕੇ ਤੇ ਅਸੀਂ ਤੁਹਾਡੇ ਕੋਲੋਂ ਜਿਹੜੀ ਫੀਸ ਆ ਉਹ ਲੈ ਲੈਂਦੇ ਹਾਂ।
ਕੋਰਟ 'ਚ ਪਟੀਸ਼ਨ ਪਾਈ ਜਾ ਰਹੀ?
ਕੋਰਟ 'ਚ ਹੁਣ ਮੰਡੇ ਪਾਵਾਂਗੇ ਜੀ। ਇਹਨਾਂ ਨੇ ਵੀ ਬੜੀ ਚਲਾਕੀ ਖੇਡੀ ਛੁੱਟੀ ਵਾਲੇ ਦਿਨ।
ਕੀ ਡਿਮਾਂਡ ਕੀ ਕਰਦੇ ਹੋ ਭਾਜੀ? ਡਿਮਾਂਡ ਕੀ ਮੰਗ ਕਰਦੇ ਹੋ ਤੁਸੀਂ ਇਹ ਗੱਲ ਸਰਕਾਰ?
ਸਰਕਾਰ ਵੱਲੋਂ ਕੋਈ ਮੰਗ ਨਹੀਂ ਜੀ, ਸਰਕਾਰ ਨੂੰ ਅਸੀਂ ਕੋਈ ਮੰਗ ਨਹੀਂ ਕਰਨੀ। ਇਹਨਾਂ ਦੇ ਖਿਲਾਫ ਸਾਡੇ ਕੋਲ ਹੁਣ ਪ੍ਰੂਫ ਆ ਗਿਆ, ਬੀਡੀਪੀਓ ਤੇ ਐਸਡੀਐਮ ਤੇ ਜਿੰਨੇ ਸੈਕਟਰੀ ਨੇ ਇਹਨਾਂ ਦੇ ਖਿਲਾਫ ਹੁਣ ਕੋਰਟ 'ਚ ਜਾਵਾਂਗੇ ਕਿ Election Commission, State Election Commission ਦੀ ਜਿਹੜੀ ਹਦਾਇਤ ਸੀ ਉਹਦੀ ਉਲੰਘਣਾ ਇਹ ਲੋਕਾਂ ਨੇ ਕਿਵੇਂ ਕੀਤੀ। ਲਿਖ ਕੇ ਦਿੱਤਾ ਸ਼ਰੇਆਮ ਕਿ ਕਾਗਜ਼ 'ਚ ਕੋਈ ਹੋਰ ਕਮੀ ਨਹੀਂ ਲੱਭੀ, ਤਾਂ ਆਪਾਂ ਸ਼ਰੇਆਮ ਲਿਖ ਕੇ ਦੇਤਾ ਕਿ ਜਿਹੜੀ ਚੀਜ਼ ਇਲੈਕਸ਼ਨ ਕਮਿਸ਼ਨ ਨੇ ਸਪੈਸੀਫਿਕਲੀ ਮਾਰਕ ਕੀਤੀ ਕਿ ਤੁਸੀਂ ਜਿਹੜਾ ਡਿਊ ਰਹਿੰਦਾ ਉਹ ਭਰ ਸਕਦੇ ਹੋ, ਤੁਹਾਨੂੰ ਕੰਸਰਨਡ ਆਫੀਸਰ ਹੈ ਜਿਹੜਾ ਉਹ ਤੁਹਾਨੂੰ ਬੁਲਾ ਕੇ ਇੱਥੇ ਬੁਲਾਊਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ, ਇਹ ਭਰ ਦਿਓ।
ਦੋਨੋਂ ਜਗ੍ਹਾ ਦੋ ਬੰਦੇ 12 ਵਜੇ
ਇਸ
ਬਲਾਕ ਸੰਮਤੀ ਦੇ 38 ਚ ਕਿੰਨੇ ਬਚੇ ਜੀ?
ਦੋ ਬਚੇ ਜੀ।
ਦੋ ਬਚੇ,
ਦੋ।
ਤੇ ਇਹ ਸਰ, ਇਹ ਜਿੰਨੇ ਇਹਨਾਂ ਦੇ ਤੇ ਇਹ ਆਬਜੈਕਸ਼ਨ ਹੋ ਗਿਆ ਤੇ ਦੂਜੇ ਕੈਂਡੀਡੇਟਾਂ ਦੇ ਕੀ ਆਬਜੈਕਸ਼ਨ ਲੱਗੇ ਆ?
36 ਰਿਜੈਕਟ ਹੋ ਗਏ। ਤੇ
ਨਹੀਂ, ਟੋਟਲ
ਟੋਟਲ ਤਕਰੀਬਨ ਇਹੋ ਹੀ
ਸੇਮ, ਇੱਕੋ ਹੀ ਸੇਮ।
ਇਹ ਪਰਫਾਰਮਾ ਸੇਮ ਹੈ ਜੀ ਸਾਰਿਆਂ ਦਾ,
ਤੇ
ਤੇ ਜ਼ਿਲ੍ਹਾ
ਸੇਮ ਪਰਫਾਰਮਾ।
ਜਿੰਨੇ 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 ਰਿਜੈਕਟ ਹੋਏ ਆ,
7 ਰੁਪਏ ਸਾਰਿਆਂ ਦੇ ਸੇਮ ਕਾਗਜ਼ ਹੈ।
7 ਰੁਪਏ ਸਾਰ।
ਪ੍ਰੀਸ਼ਦ ਦੇ ਕਿੰਨੇ ਸੀ ਤੇ ਕਿੰਨੇ ਬਚੇ ਜੀ?
ਜ਼ਿਲ੍ਹਾ ਪ੍ਰੀਸ਼ਦ 5 ਸੀ ਜੀ, ਉਹਨਾਂ ਚੋਂ ਇੱਕ ਵੀ ਨਹੀਂ ਬਚਿਆ, ਸਾਰੇ ਗਏ।
ਟੋਟਲ ਸਾਰੇ ਗਏ।
ਇੱਕ ਬੰਦੇ ਦੀ ਇਹਦੇ ਵਿੱਚ ਐਕਸੈਪਟ ਜਿਹੜੀ ਆਜ਼ਾਦ ਉਮੀਦਵਾਰ ਵਜੋਂ ਹੋਈ ਹੈ, ਉਹ ਹੋਈ ਹੈ ਜੀ ਜੱਗੂ ਭਗਵਾਨਪੁਰੀਆ ਦੀ ਮਾਸੀ ਦੀ, ਉਹਦੇ ਕਾਗਜ਼ ਇਹ ਚ ਐਕਸੈਪਟ ਹੋਏ ਨੇ। ਉਹਨਾਂ ਦਾ ਕੋਈ ਮੇਰੇ ਹਿਸਾਬ ਨਾਲ ਡਿਊ ਨਹੀਂ ਰਹਿੰਦਾ ਹੋਣਾ, ਉਹ ਤੇ ਐਮਐਲਏ ਕੋਲੋਂ ਦੇਈ ਜਾਂਦਾ ਹੋਣਾ ਉਹਨੂੰ, ਕੋਈ ਡਿਊ ਨਹੀਂ ਉਹ ਚੜਿਆ। ਦੁਬਾਰਾ ਸਾਡੀ ਸਰਕਾਰ ਵੇਲੇ ਦੀ ਗੱਲ ਕਰਨਗੇ ਕਿ ਇਹਨਾਂ ਨੇ ਪੈਦਾ ਕੀਤਾ, ਇਹਨਾਂ ਨੇ ਇਲੈਕਸ਼ਨ ਲੜਾਈ। ਅੱਜ ਦੀ ਡੇਟ 'ਚ ਕਾਂਗਰਸੀ ਸਾਰਿਆਂ ਦੇ ਤੇ ਰਿਜੈਕਟ ਹੋ ਗਏ ਕਾਗਜ਼।
ਜਦੋਂ ਤੁਸੀਂ ਕਾਗਜ਼ ਭਰੇ ਸੀ, ਉਦੋਂ ਡਿਊ ਚੈੱਕ ਕੀਤੀ?
ਬਿਲਕੁਲ ਜੀ, ਉਦੋਂ ਚੈੱਕ ਕਰਕੇ। ਨਹੀਂ, ਵੇਖੋ ਜੀ, ਡਿਊ ਹੋਵੇ ਨਾ ਹੋਵੇ, ਇਹ 'ਚ ਆਪਾਂ ਨੂੰ ਉਹਨਾਂ ਨੇ ਹਦਾਇਤ ਦਿੱਤੀ ਹੈ ਕਿ ਜੇ ਕਿਸੇ ਦਾ ਡਿਊ ਰਹਿੰਦਾ ਤੇ ਉਹ ਮੌਕੇ ਤੇ ਬੁਲਾ ਕੇ ਅਸੀਂ ਪੁੱਛਾਂਗੇ ਕਿ ਤੁਸੀਂ ਇਹ ਭਰਨਾ ਤੇ ਫਿਰ ਤੁਹਾਡੇ ਕੋਲ।
ਤੁਹਾਨੂੰ ਨਹੀਂ ਪੁੱਛਿਆ ਗਿਆ।
ਵੇਖੋ ਜੀ, 7 ਰੁਪਏ 7 ਰੁਪਏ ਨੇ
ਇੱਕੋ ਜਿਹੇ ਆਬਜੈਕਸ਼ਨ ਲੱਗਾ ਸੱਤ ਸਾਰਾ ਲੱਗਾ ਭਾਈ, 7-7 ਰੁਪਏ ਦਾ।
ਸਾਰਿਆਂ ਤੇ ਸੇਮ ਆਬਜੈਕਸ਼ਨ ਲੱਗਿਆ 7 ਰੁਪਏ ਦਾ।
ਅੱਛਾ, ਇਹ ਇਕੱਲੇ ਕਾਂਗਰਸ ਦੇ ਰਿਜੈਕਟ ਹੋਏ ਕਿ ਸਾਰੀਆਂ ਪਾਰਟੀਆਂ ਦੇ ਹੋ ਗਏ ਜੀ?
ਉਹਦੇ ਵਿੱਚ ਅਸੀਂ ਐਫੀਡੇਵਿਟ ਦਿੱਤਾ, ਬਕਾਇਦਾ ਐਫੀਡੇਵਿਟ ਦਿੱਤਾ
ਅਮਾਉਂਟ ਸੇਮ ਹੀ ਆ ਜੀ ਸਾਥੀ।
ਅਮਾਉਂਟ ਸੇਮ ਹੈ ਜੀ,
ਤੇ ਅਸੀਂ ਉਹਦੇ ਵਿੱਚ ਲਿਖਿਆ
ਸਾਰਾ 7
7 ਰੁਪਏ ਸੇਮ
ਇੱਕ
ਕਿ ਜੇ ਸਾਡਾ ਕੋਈ ਡਿਊ
ਸਾਰਿਆਂ ਸੰਮਤੀਆਂ
ਮਿੰਟ ਜੀ, ਇੱਕ ਮਿੰਟ ਭਾਜੀ, ਇੱਕ
ਪੈਂਡਿੰਗ ਹੈਗਾ।
ਦਾ 7 ਰੁਪਏ ਸੇਮ।
ਮਿੰਟ। ਇਕੱਲੇ ਕਾਂਗਰਸ ਦੇ ਰਿਜੈਕਟ ਹੋਏ ਕਿ ਸਾਰੀਆਂ ਪਾਰਟੀਆਂ ਦੇ?
ਅਕਾਲੀ ਦਲ ਦੇ ਵੀ ਵਿੱਚੋਂ ਕਈ ਰਹਿ ਗਏ ਨੇ, ਸਾਡੇ ਨਾਲੋਂ ਵੱਧ ਅਕਾਲੀ ਦਲ ਦੇ ਐਕਸੈਪਟ ਹੋ ਗਏ ਨੇ, ਜਿਨ੍ਹਾਂ ਨੇ ਭਰੇ ਵੀ ਸਾਡੇ ਤੋਂ ਅੱਧ ਤੋਂ ਵੀ ਘੱਟ ਹੋਣੇ। ਦੋ
ਹੁਣ ਜਿਹੜੇ ਤੁਹਾਡੇ ਰਹਿ ਗਏ, ਉਹ ਇਲੈਕਸ਼ਨ ਲੜੋਗੇ ਜਾਂ ਬਾਈਕਾਟ?
ਨਹੀਂ, ਜਿਹੜੇ ਰਹਿ ਗਏ ਨੇ ਅਸੀਂ ਤੇ ਪੂਰੇ ਜ਼ੋਰ ਨਾਲ ਇਲੈਕਸ਼ਨ ਲੜਾਂਗੇ।
ਜਿਹੜੇ ਦੋ ਰਹਿ ਗਏ ਬਲਾਕ ਸਭ,
ਬਾਈਕਾਟ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਇਲੈਕਸ਼ਨਾਂ ਤੋਂ ਡਰ ਲੱਗਦਾ। ਸਾਡੇ ਲੋਕ ਜਿੱਤਣ ਵਾਲੇ ਨੇ, ਸਾਡੇ ਕੈਂਡੀਡੇਟ ਜਿੱਤਣ ਵਾਲੇ ਨੇ, ਅਸੀਂ ਇਲੈਕਸ਼ਨ ਉਵੇਂ ਹੀ ਲੜਾਂਗੇ ਉਸੇ ਜੋਸ਼ ਨਾਲ।
ਜਿਹੜੇ ਦੋ ਰਹਿ ਗਏ, ਉਹਨਾਂ ਦਾ ਨਾਂ ਦੱਸ ਦਿਓ ਤੇ
ਜਿਹੜੇ ਦੋ ਰਹਿ ਗਏ ਨੇ ਉਹ ਇਲੈਕਸ਼ਨ ਲੜਨਗੇ।
ਜਿਹੜਾ ਉਧਰ ਕਲੈਸ਼ ਹੋਇਆ ਉਹਦੇ ਬਿਹਾਫ ਤੇ ਪੁਲਿਸ ਨੇ ਕੁਝ ਕੀਤਾ?
ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਜੀ, ਕਾਰਵਾਈ ਕੋਈ ਨਹੀਂ ਹੋਣੀ, ਅਸੀਂ ਉਮੀਦ ਵੀ ਨਹੀਂ ਰੱਖਦੇ ਕਾਰਵਾਈ ਦੀ। ਮੈਂ ਤੇ ਉਦਣ ਵੀ ਕਿਹਾ ਸੀਗਾ, ਹੁਣ ਕਈ ਵਾਰੀ ਆਪਾਂ ਸੋਚ ਲਈਦੇ ਕਿ ਗੁੱਸੇ ਗੁੱਸੇ 'ਚ ਬਿਆਨ ਦਿੱਤਾ ਗਿਆ, ਪਰ ਮੈਂ ਅੱਜ ਵੀ ਆਪਣੇ ਸਟੈਂਡ ਤੇ ਖੜਾ ਕਿ ਜਿਹੜੇ ਦੋ DSP ਉੱਥੇ ਮੌਜੂਦ ਸੀਗੇ ਉਹਨਾਂ ਤੇ ਸਾਲ ਬਾਅਦ ਪੁਲਿਸ ਕਾਰਵਾਈ ਸਹੀ ਢੰਗ ਨਾਲ ਦੋਵਾਂ ਤੇ ਕੀਤੀ ਜਾਊਗੀ। ਇਹਨਾਂ ਕੋਲੋਂ ਇਹਨਾਂ ਦੋਵਾਂ ਦੀ ਨੌਕਰੀ ਖੋਹੂੰਗਾ ਹੁਣ ਕਿ ਤੁਸੀਂ ਲੋਕਾਂ ਦੇ ਜਿਹੜੇ ਕੈਂਡੀਡੇਟ ਭਰਨ ਆਉਂਦੇ ਨੇ, ਕੈਮਰੇ ਅੰਦਰ ਲੱਗੇ ਨੇ, ਜਿੱਥੇ ਸਾਡੇ ਬੰਦੇ ਨੇ ਕਿਸੇ ਨੂੰ ਅੱਖ ਚੁੱਕ ਕੇ ਨਹੀਂ ਵੇਖਿਆ ਤੇ ਤੁਸੀਂ ਉਹਨਾਂ ਤੇ ਇਹੋ ਜਿਹੇ ਉਹਨਾਂ ਦੀ ਕਰਮ ਕਰਾਏ ਉਹਨਾਂ ਦੂਜੀ ਪਾਰਟੀਆਂ ਵੱਲੋਂ। ਇਹ ਪੁਲਿਸ ਤੇ ਐਕਸ਼ਨ ਕਰਾਵਾਂਗੇ। ਤੇ ਐਮਐਲਏ ਨੂੰ ਮੈਂ ਉਦਣ ਵੀ ਕਿਹਾ ਸੀਗਾ ਤੇ ਮੈਂ ਆਪਣੇ ਜ਼ੁਬਾਨ ਤੋਂ ਹੁਣ ਭੱਜੂਗਾ ਨਹੀਂ। ਐਮਐਲਏ ਨੂੰ ਮੈਂ ਕਹਿ ਦਿੰਦਾ, ਸਰਕਾਰ ਉਹਨਾਂ ਦੀ ਹੋਵੇ, ਸਰਕਾਰ ਸਾਡੀ ਹੋਵੇ, ਇਹਦੀ ਭਾਜੀ ਮੋੜ ਕੇ ਮੈਂ ਆਪ ਜਾਊਂਗਾ, ਮੈਨੂੰ ਸੁਖਜਿੰਦਰ ਸਿੰਘ ਰੰਧਾਵਾ ਦੀ ਲੋੜ ਨਹੀਂ ਪੈਣੀ ਇਹ ਕੰਮ ਨੂੰ, ਇਹ ਮੈਂ ਆਪ ਕਰਕੇ ਇਹਨੂੰ ਐਮਐਲਏ ਨੂੰ ਇੱਥੋਂ ਤੋਰੂੰਗਾ।
ਇਹ ਉਦੋਂ ਉਸ ਕ੍ਰੈਸ਼ ਲਈ ਸਰ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ, ਜਿਹੜਾ ਉਦੋਂ ਕ੍ਰੈਸ਼ ਹੋਇਆ ਉਹਦੀ?
ਤੋੜਿਆ ਜੀ।
ਉਹ ਕਲੈਸ਼ ਵੇਖੋ ਜੀ, ਵੀਡੀਓ ਮੈਂ ਅੱਜ ਵੇਖੀ ਦੁਬਾਰਾ, ਮੈਨੂੰ ਹੁਣੇ ਕਿਸੇ ਨੇ ਵਿਖਾਈ, ਉਹ ਵੀ ਮੈਂ ਅੱਜ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੂੰਗਾ। ਉਹ ਚ ਐਮਐਲਏ ਨੇ ਜਦੋਂ ਅਸੀਂ ਅੰਦਰ ਜਾ ਰਹੇ ਸੀਗੇ, ਅੰਦਰ ਵੜ ਗਏ ਸੀਗੇ, ਸਾਡੇ ਮੂੰਹ ਤੇ ਤਾਂ ਨਹੀਂ ਕੁਝ ਬੋਲਿਆ ਪਹਿਲਾਂ। ਜਦੋਂ ਅਸੀਂ ਅੰਦਰ ਵੜ ਗਏ ਸੀ ਉਦੋਂ DSP ਨੂੰ ਕਿਹਾ, ਅੰਦਰ ਕੌਣ ਵੜਿਆ, ਤੂੰ ਇੱਥੇ ਕੀ ਕਰਦਾ, ਕੱਢ ਸਾਰਿਆਂ ਨੂੰ ਬਾਹਰ। ਉਹ ਵੀਡੀਓ 'ਚ ਆਇਆ ਜੀ, ਕਿਸੇ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਤੇ ਪਿੱਛੋਂ ਆਵਾਜ਼ ਆ ਗਈ ਸੀ, ਉਹਨਾਂ ਨੇ ਪਿੱਠ ਕੀਤੀ ਸੀ ਤੇ ਐਮਐਲਏ ਦੀ ਪਿੱਛੋਂ ਆਵਾਜ਼ ਆਈ ਹੈ। ਫਿਰ ਉਹਨਾਂ ਨੇ ਮੇਨ ਗੱਲ ਆਹ ਹੈ, ਉਹਨੇ ਆਪਣਾ ਮੁੰਡਾ ਲੜਾਉਣਾ ਸੀ ਜ਼ਿਲ੍ਹਾ ਪ੍ਰੀਸ਼ਦ ਜਗਰੂਪ ਲੁਹਾਰਾ ਮੰਡ ਤੋਂ, ਇਹਨੇ ਇਲੈਕਸ਼ਨ ਲੜਨੀ ਸੀਗੀ।
ਇਹਨੂੰ ਪਤਾ ਸੀਗਾ ਕਿ ਯਾਰ ਹਿੰਮਤ ਵਾਲਾ ਬੰਦਾ ਹੋਵੇ ਕਿ ਮੇਰੇ ਮੁੰਡੇ ਨੇ ਇਲੈਕਸ਼ਨ ਲੜਨੀ ਤੇ ਮੈਂ ਇਲੈਕਸ਼ਨ ਕਰਾਵਾਂ, ਮੈਂ ਉਹਨੂੰ ਸਿੱਧਾ ਨਾ ਬਣਾ ਦਾਂ। ਇੰਨੀ ਹਿੰਮਤ ਵਾਲਾ ਹੁੰਦਾ ਤੇ ਸਾਡਾ ਤਾਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਹੈ ਜਗਰੂਪ, ਜਿਹਨੂੰ ਤੁਸੀਂ ਆਪ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਆ ਤੇ ਅਸੀਂ ਇਲੈਕਸ਼ਨ ਆਮ ਲੋਕਾਂ ਨੂੰ ਲੜਾਈ ਦੀਆਂ। ਸਾਡੇ ਤੇ ਉਸ ਟਾਈਮ ਤੇ ਇਲਜ਼ਾਮ ਲਾਇਆ ਗਿਆ ਬਾਈ ਇਲੈਕਸ਼ਨ ਵਾਲੇ ਪਰਿਵਾਰਵਾਦ ਪਰਿਵਾਰਵਾਦ। ਅੱਜ ਆਪਣੇ ਮੁੰਡੇ ਨੂੰ ਇਲੈਕਸ਼ਨ ਲੜਾ ਰਹੇ ਹੋ। ਅਸੀਂ ਤੇ ਬਰਾਬਰ ਇਲੈਕਸ਼ਨ ਲੜੇ ਆ ਨਾ, ਸਾਡੇ ਵੱਲੋਂ ਤਾਂ ਇਹੋ ਜਿਹਾ ਕੁਝ ਨਹੀਂ ਹੋਇਆ ਸੀ। ਅੱਜ ਜੇ ਤੇਰਾ ਮੁੰਡਾ ਇਲੈਕਸ਼ਨ ਲੜ ਰਿਹਾ ਤੇ ਲੋਕਾਂ ਨੂੰ ਵਿਖਾਉਣਾ ਸੀਗਾ ਕਿ ਲੈ ਵੀ ਮੇਰੀ ਲੋਕਾਂ 'ਚ ਆਹ ਕਮਾਈ ਹੈ, ਮੈਂ ਆਹ ਕੰਮ ਕੀਤਾ ਸੀਗਾ ਤੇ ਮੇਰਾ ਮੁੰਡਾ ਇਲੈਕਸ਼ਨ ਲੜ ਕੇ ਨਿਕਲੂਗਾ।
ਮੈਂ ਡੇਰੇ ਡੇਰੇ ਡੇਰੇ
ਸਾਡੇ ਬੰਦੇ ਤੋਂ ਤੁਸੀਂ ਕਾਗਜ਼ ਕੈਂਸਲ ਕਰਾਤੇ, ਇੰਨੀ ਹਿੰਮਤ ਵਾਲੇ ਸੀ। ਅਜੇ ਵੀ ਕਹਿੰਦਾ ਮੈਂ, ਇੱਕੋ ਸੀਟ ਤੇ ਸਾਡੇ ਕਾਗਜ਼ ਜਿਹੜੇ ਐਕਸੈਪਟ ਕੀਤੇ ਜਾਣ, ਜਿੱਥੇ ਇੱਥੋਂ ਦੇ ਐਮਐਲਏ ਦੇ ਮੁੰਡੇ ਨੇ ਇਲੈਕਸ਼ਨ ਲੜਨੀ ਹੈ, ਉੱਥੋਂ ਕਾਂਗਰਸ ਦੇ ਇਕੱਲੀ ਇੱਕ ਥਾਂ ਤੋਂ ਕਰ ਲੈਣ ਸਾਡੇ ਐਕਸੈਪਟ, ਤੇ ਉਹ ਚ ਆਪਾਂ ਵਿਖਾ ਦਿੰਦੇ ਐਮਐਲਏ ਨੂੰ ਕਿ ਕਾਂਗਰਸ ਦੀ ਹੋਂਦ ਦੇ ਹਲਕੇ 'ਚ ਕੀ ਹੈ।
ਸਰ, ਪੱਗਾਂ ਦੇ ਮਸਲੇ ਨੂੰ ਲੈ ਕੇ ਅੱਜ ਇਹਨਾਂ ਨੇ ਮਾਫੀ ਵੀ ਮੰਗੀ ਹੈ, ਕਿਸੇ ਚੈਨਲ ਤੇ ਮਾਫੀ ਮੰਗੀ ਇਹਨਾਂ ਨੇ ਰੰਧਾਵਾ ਸਾਹਿਬ ਨੇ, ਅਮਰਦੀਪ ਰੰਧਾਵਾ ਨੇ।
ਗੁਰਦੀਪ ਨੇ। ਦੇਖੋ ਜੀ,
ਉਹਨੇ ਕਿਹਾ ਕਿ ਲੋਨ ਦਿੱਤਾ ਇਹਨਾਂ ਨੂੰ ਚੰਗਾ।
ਉਹਨੇ ਕਿਹਾ ਲੂਣ ਦੇਣਾ ਸੀਗਾ, ਲੂਣ ਦੇਣਾ ਸੀ। ਵੇਖੋ ਜੀ, ਜਿਹੜੇ ਬੰਦੇ ਦੇ ਦਿਲ 'ਚ ਇਹੋ ਜਿਹੀ ਚੀਜ਼ ਹੋਵੇ ਨਾ, ਇੱਕ ਦਿਨ ਉਹਨੂੰ ਲੱਗਿਆ ਮਾਫੀ ਮੰਗਣੀ। ਤੇ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਉਹ ਬੰਦੇ ਨੇ ਦਿਲੋਂ ਨਹੀਂ ਮੰਗੀ ਜਿੰਨੀ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਰਹੇ ਨੇ। ਇਹ ਉਹਦੇ ਡਰ ਤੋਂ ਕਿ ਕੱਲ ਨੂੰ ਮੇਰੇ ਤੇ ਪੰਜਾਬ ਇੰਨਾ ਉਲਟ ਹੋ ਗਿਆ, ਨਹੀਂ ਤੇ ਹਲਕਾ ਉਲਟ ਹੁੰਦਾ ਹੁੰਦਾ। ਅੱਜ ਪੰਜਾਬ ਪੂਰਾ ਇਹ ਬੰਦੇ ਦੀ ਥੂ ਥੂ ਕਰ ਰਿਹਾ ਕਿ ਇਹਦੀ ਜ਼ਬਾਨ ਕਿਹੋ ਜਿਹੀ ਲੱਗੀ ਹੈ। ਮੈਨੂੰ ਯਾਦ ਹੈ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ, ਮੈਂ ਪਹਿਲੀ ਇੰਟਰਵਿਊ ਮੈਨੂੰ ਯਾਦ ਨਹੀਂ ਕਿਹੜੇ ਚੈਨਲ ਨਾਲ ਸੀ, ਪਰ ਮੈਂ ਉਦੋਂ ਆਹ ਚੀਜ਼ ਕਹੀ ਸੀ ਕਿ ਇਹਦੀ ਜ਼ਬਾਨ ਇਹੋ ਜਿਹੀ ਹੈ ਕਿ ਇਹਨੇ ਕਿਸੇ ਦੇ ਨਾਂ ਆਪ ਹੀ ਬੋਲ ਕੇ ਤੇ ਆਪ ਹੀ ਫਸ ਜਾਣਾ। ਤੇ ਉਹਨੇ ਨਾ ਤੇ ਦਿਲੋਂ ਮੰਗੀ, ਨਾ ਤੇ ਵੇਖੋ ਜੀ ਉਹਨੇ ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ। ਜੇ ਸਾਡੇ ਲੋਕ ਉੱਥੇ ਸੀਗੇ ਉਹਨਾਂ ਤੋਂ ਜੇ ਮਾਫੀ ਮੰਗ ਵੀ ਲਊਗਾ, ਇਹ ਮਾਫੀ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ।
ਕਹਿੰਦੇ ਜੀ ਪੱਗਾਂ ਦਰਬਾਰ ਸਾਹਿਬ ਰੱਖਾਵਾਂਗੇ, ਉੱਥੋਂ ਲੈ ਆਉਣ ਜਾ ਕੇ।
ਨਹੀਂ ਛੱਡ ਆਉਣ ਜੀ, ਪੱਗਾਂ ਜਿੱਥੇ ਛੱਡ ਕੇ ਆਉਣੀ ਛੱਡ ਆਉਣ, ਕੋਈ ਗੱਲ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਐਮਐਲਏ ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ ਮੇਰੇ ਨਾਲ ਰਹਿੰਦੇ ਨੇ, ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। ਐਮਐਲਏ ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ, ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ, ਮੈਂ ਲੋਕਾਂ ਦੇ ਵਿੱਚ ਫਿਰਦਾ। ਜਿਹੜੇ ਬੰਦੇ ਕੋਲ 20 ਬੰਦਿਆਂ ਤੋਂ ਬਾਅਦ ਇੱਕ ਬੰਦਾ ਨਹੀਂ, ਉਹਨੂੰ ਉੱਥੋਂ 4 ਘੰਟੇ ਕੱਢਣ ਆਇਆ। ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ, ਇਲੈਕਸ਼ਨ ਲੜ ਕੇ ਵੇਖਣੀ ਉਹ ਅੱਡ ਗੱਲ ਹੈ। ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ ਐਮਐਲਏ ਫਸਿਆ ਹੋਇਆ। ਕਿ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ, ਕੰਧਾਂ ਟੱਪ ਕੇ ਐਮਐਲਏ ਭੱਜਦਾ ਹੋਵੇ ਉੱਥੋਂ, ਗੱਡੀਆਂ 'ਚ ਲੰਘ ਕੇ ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫੇਰ ਉੱਥੋਂ ਗੱਡੀ ਮੰਗਾ ਕੇ ਬਾਹਰਲੇ ਪਾਸੋਂ ਨਿਕਲੇ। ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ। ਇਹ ਹਿੰਮਤ ਚਾਹੀਦੀ ਹੁੰਦੀ ਹੈ ਐਮਐਲਏ ਸਾਹਿਬ ਇਹੋ ਜਿਹੇ ਕੰਮ ਕਰਨ ਨੂੰ। ਜੇ ਕਰਨ ਜੋਗੇ ਸੀਗੇ ਨਾ, ਉੱਥੇ ਤੁਸੀਂ ਵੇਖਿਆ ਹੋਣਾ ਇਹਦੇ ਭਰਾ ਨੇ ਵੈਪਨ ਵੀ ਵਿਖਾਇਆ, ਉਹ ਵੀ ਪੁਲਿਸ ਨੂੰ ਅਸੀਂ ਦਿੱਤਾ ਕਿ ਇਹਨੇ ਵੈਪਨ ਵਿਖਾਇਆ।
ਇੱਕ ਰਿਪੋਰਟਰ ਭਰਾ ਨੇ DSP ਨੂੰ ਸਾਹਮਣੇ ਖੜੇ ਹੋ ਕੇ ਸਵਾਲ ਕੀਤਾ ਕਿ ਜੀ ਤੁਹਾਡੇ ਸਾਹਮਣੇ ਵੈਪਨ ਵਿਖਾਏ, ਤੁਸੀਂ ਕੁਝ ਨਹੀਂ ਕਹੋਗੇ? ਅੱਗੋਂ ਕਹਿੰਦੇ ਕਿਹੜਾ ਵੈਪਨ ਜੀ? ਉਹ ਕਹਿੰਦੇ ਸ਼ਰੇਆਮ ਵਿਖਾ ਰਹੇ ਤੁਹਾਡੇ ਪਿੱਛੇ ਬੰਦਾ, ਅਸੀਂ ਵੇਖਿਆ। ਪਰ ਕੋਈ ਨਹੀਂ, ਪੁਲਿਸ ਦੀ ਜਿਹੜੀ ਹੁੰਦੀ ਹੈ ਨਾ, ਇਹ ਸਰਕਾਰ ਦੀ ਬਣ ਜਾਂਦੀ ਹੁੰਦੀ ਹੈ, ਪਰ ਇਹਨਾਂ ਨੂੰ ਹਿਸਾਬ ਨਾਲ ਚੱਲਣਾ ਚਾਹੀਦਾ। ਤੇ ਹੁਣ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਾਰੀ ਕੋਰਟ ਦੇ ਥਰੂ ਕਰਾਂਗੇ ਤੇ ਫਿਰ ਪੁਲਿਸ ਦਾ ਵੀ ਪਤਾ ਲੱਗੂ ਤੇ ਨਾਲ ਵੀਡੀਓ ਦਾ ਵੀ ਪਤਾ ਲੱਗੂ।
ਉਹਦੇ ਵਿੱਚ ਜੀ ਤੁਹਾਨੂੰ 70 ਸਾਲ ਕਾਂਗਰਸ ਪਾਰਟੀ ਨੂੰ ਇਲੈਕਸ਼ਨ ਲੜਦਿਆਂ ਹੋ, ਇੱਕ ਪਾਰਟੀ ਹੈ ਜਿਹੜੀ 3.5 ਸਾਲ ਤੋਂ ਆਈ ਹੈ, ਕਾਗਜ਼ ਤੁਸੀਂ ਵੀ ਭਰੇ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਹਾਡੇ ਚੈੱਕਅਪ ਹੁੰਦਾ ਤੇ ਉਹਦੇ ਵਿੱਚ ਕਾਗਜ਼ ਕੈਂਸਲ ਹੋ ਗਏ। ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਜਿਹੜੀ 70 ਸਾਲ ਤੋਂ ਇਲੈਕਸ਼ਨ ਲੜ ਰਹੀ ਹੈ ਪਾਰਟੀ, ਉਹ ਕਾਗਜ਼ ਭਰਨੇ ਨਹੀਂ ਆਉਂਦੇ, ਇਲੈਕਸ਼ਨ ਲੜਨੀ ਨਹੀਂ ਆਉਂਦੀ, ਕਿ ਇਸ ਤੋਂ ਪਹਿਲੀਆਂ ਇਲੈਕਸ਼ਨਾਂ ਜਿਹੜੀਆਂ ਸੀ ਉਹ ਵਾਕਿਆ ਹੀ ਇਸੇ ਤਰੀਕੇ ਨਾਲ ਜਿੱਤੀਆਂ ਜਾਂਦੀਆਂ ਸੀ ਜਿੱਦਾਂ ਹੁਣ ਹੋ ਰਿਹਾ?
ਮੈਂ ਜੇ ਤੁਹਾਨੂੰ ਮੇਨ ਗੱਲ ਦੱਸਾਂ ਜੀ, ਇੱਕ ਰਿਕਾਰਡ ਕੱਢਿਆ ਜਾਵੇ ਤੇ ਪਿਛਲੇ 5 ਸਾਲ ਸੀ ਜਿਹੜੇ ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣ, ਹਲਕਾ ਡੇਰਾ ਬਾਬਾ ਨਾਨਕ ਚੋਂ ਆਮ ਆਦਮੀ ਪਾਰਟੀ ਨੇ ਤੇ ਅਕਾਲੀ ਦਲ ਨੇ ਕਿੰਨੇ ਬੰਦਿਆਂ ਨੇ ਕਾਗਜ਼ ਭਰੇ, ਕਿੰਨੇ ਉਮੀਦਵਾਰ ਖੜੇ ਸੀਗੇ? ਕੌਣ ਆ ਕੇ ਅੱਜ ਬਾਂਹ ਖੜ ਕੇ ਦੋਵਾਂ ਪਾਰਟੀਆਂ ਦੇ ਬੰਦੇ ਕਹਿਣ ਕਿ ਅਸੀਂ ਖੜੇ ਸੀ ਜੀ ਇਲੈਕਸ਼ਨ 'ਚ, ਕੋਈ ਸਾਡੇ ਕਾਗਜ਼ ਕੈਂਸਲ ਕਰਾਏ? ਇਹਨਾਂ 'ਚੋਂ ਕੋਈ ਬੰਦਾ ਘਰੋਂ ਨਹੀਂ ਸੀ ਨਿਕਲਦਾ ਕਿ ਸਾਡੀ ਇਲੈਕਸ਼ਨ ਕਿਵੇਂ ਲੜਨੀ ਅਸੀਂ, ਜਦੋਂ ਬੰਦਾ ਨਹੀਂ ਕੋਈ ਪਿੱਛੇ ਖੜਾ। ਆਮ ਆਦਮੀ ਨੂੰ 2022 'ਚ ਵੀ ਮੈਨੂੰ ਲੱਗਦਾ 30,000 ਵੋਟ ਪਈ ਸੀਗੀ ਤੇ ਇਹਨਾਂ ਉਸ ਤੋਂ ਪਹਿਲਾਂ ਇਹਨਾਂ ਕੋਲ ਇੱਕ ਬੰਦਾ ਨਹੀਂ ਸੀ ਐਮਐਲਏ। ਜਿਹੜਾ ਕਹਿੰਦਾ ਨਾ ਇਹ ਧੱਕਾ ਕਰਾਉਂਦੇ ਰਹੇ ਨੇ, ਇਹ ਕਰਾਉਂਦੇ ਰਹੇ ਨੇ, ਇਹ ਲੋਕਾਂ ਨੂੰ ਸਭ ਤੋਂ ਵੱਡੀ ਬੇਵਕੂਫ ਬਣਾਉਣ ਵਾਲੀ ਗੱਲ ਹੈ। ਜਿਹੜਾ ਬੰਦਾ ਸਰਕਾਰ ਜਾਣ ਤੋਂ 2022 ਤੋਂ 2 ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੇ ਕੋਲ, ਉਹ ਅੱਜ ਉੱਧਰ ਜਾ ਕੇ ਕਹਿ ਰਿਹਾ ਇਹਨਾਂ ਨੇ ਧੱਕਾ ਕਰਾਇਆ ਜੀ। ਉਦੋਂ ਆਹ ਜਿਹੜੀ ਜ਼ਬਾਨ ਲੱਗੀ ਅੱਜ ਬੜੀ ਚੱਲਦੀ ਹੈ, ਇਹ ਜ਼ਬਾਨ ਉਹ ਟਾਈਮ ਤੇ ਕਿੱਥੇ ਸੀ 5 ਸਾਲ? ਸਾਡੀ ਸਰਕਾਰ ਵਾਲੇ ਸਾਡੇ ਕੋਲ ਬਹਿੰਦੇ ਰਹੇ ਹੋ। ਅੱਜ ਹੁਣ ਜਿਵੇਂ ਹੱਥ ਐਂ ਕਰਕੇ ਨਾ ਕਰਦੇ ਆ, ਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ, ਇਹ ਉਹ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਦੀ ਜਗ੍ਹਾ ਇਹ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ। ਜਿੱਦਣ ਪਾਰਟੀ ਬਦਲਣ ਦੀ ਵਾਰੀ ਆਈ, ਉਦਣ ਗੁਣ ਵੀ ਬਦਲ ਗਏ। ਉਦਣ ਸਾਰੇ ਜਿਹੜੇ ਗੀਤ ਹੁਣ ਅੱਜ ਭਗਵੰਤ ਮਾਨ ਲਈ ਗਾਉਂਦੇ ਨੇ, ਉਦੋਂ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ। ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ। ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ।
ਉਹਦੇ ਵਿੱਚ ਕੀ ਕਾਰਨ ਕੀ ਹੈ ਕਿ ਇਕੱਠਿਆਂ ਇੱਕ ਹੀ ਕਾਰਨ ਦੱਸ ਕੇ, ਇੱਕੋ ਹੀ ਕਾਰਨ ਦੱਸ ਕੇ, ਇੱਕੋ ਹੀ ਵਜ੍ਹਾ ਦੱਸ ਕੇ ਤਾਂ ਸ਼ੰਕੇ ਖੜੇ ਕਰੇਗੀ ਕਰੇਗੀ। ਵਜ੍ਹਾ ਵੀ ਇੱਕੋ ਹੈ, ਸਾਰੇ ਕਾਗਜ਼ਾਂ ਦੀ ਵਜ੍ਹਾ ਇੱਕੋ ਹੀ ਦੱਸ ਕੇ ਤੇ ਸਾਰੇ ਕਾਗਜ਼ ਰਿਜੈਕਟ ਕਰਦੇ ਨੇ।
ਇਹ ਉਹਨਾਂ ਨੇ ਆਪਣੇ ਜੀ ਬੀਡੀਓ ਨੇ, ਸਾਰੇ ਬਲਾਕ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ ਕਾਗਜ਼ ਚੈੱਕ ਕੀਤੇ ਨੇ, ਜੋ ਰਿਟਰਨਿੰਗ ਆਫੀਸਰ ਸੀਗੇ, ਜਿੰਨੇ ਲੋਕ ਉੱਥੇ ਮੌਜੂਦ ਸੀਗੇ, ਇਹ ਉਹਨਾਂ ਦੀ ਜਿਹੜੀ ਨੌਕਰੀ ਦਾ ਡੈਥ ਵਾਰੰਟ ਹੈ ਕਿ ਤੁਸੀਂ ਆਪ ਇਹ ਤੇ ਸਾਈਨ ਕਰਕੇ, ਅਫਸਰ ਤੇ ਵੱਡਾ ਹੀ ਹੁੰਦਾ ਇਹ ਵਿੱਚ ਸ਼ਾਮਿਲ, ਪਰ ਸਾਈਨ ਇਹ ਤੇ ਅਮਨ ਕੌਰ ਬੀਡੀਪੀਓ ਦੇ, ਉਹਨਾਂ ਦੇ ਸਾਈਨ ਨੇ। ਸਾਰੀ ਕਾਰਵਾਈ ਕੋਰਟ ਦੇ ਥਰੂ ਕਰਾਵਾਂਗੇ। ਜਦੋਂ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ, ਪੰਚਾਇਤੀ ਲਾ ਲਓ, ਬਲਾਕ ਸੰਮਤੀ ਲਾ ਲਓ, ਕੋਈ ਇਲੈਕਸ਼ਨ 'ਚ ਕਾਗਜ਼ ਰੱਦ ਹੁੰਦੇ ਨੇ ਤੇ ਤੁਹਾਡੇ ਕੋਲ 1 ਮਹੀਨੇ ਦਾ ਟਾਈਮ ਹੈ, ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਸ ਇਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ।
ਗੁਰਦੀਪ ਰੰਧਾਵਾ ਨੀਚੇ ਚੈਨਲ ਤੇ ਵੀਡੀਓ ਦੇ ਵਿੱਚ ਕਹਿ ਰਿਹਾ ਹੈ ਕਿ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ ਸੀ ਪਹਿਲਾਂ, ਤੇ ਹੁਣ ਮੈਂ ਚੀਕਾਂ ਕਢਾਤੀਆਂ ਨੇ ਚੀਕਾਂ।
ਦੇਖੋ ਜੀ, ਸਰਕਾਰ ਦੇ ਵਿੱਚ ਦਲੇਰੀ ਬੰਦਾ ਵਿਖਾਉਂਦਾ ਹੀ ਹੁੰਦਾ।
ਹੂੰ।
ਅੱਜ ਜੇ ਇਹ ਲੋਕ ਬਿਨਾਂ ਸਰਕਾਰ ਤੋਂ, ਮੈਂ ਤੇ ਅਜੇ ਬਹੁਤ ਛੋਟਾ ਇਹਨਾਂ ਤੋਂ, ਇਹਨਾਂ ਦਾ ਅਸਲ ਲੀਡਰ ਤੇ ਹਲਕੇ ਦਾ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ।
ਹੂੰ ਹੂੰ। ਜੀ।
ਮੈਂ ਤੇ ਅਜੇ ਬੱਚਾ ਹੀ ਇਹਨਾਂ ਦਾ।
ਜੀ।
ਮੇਰੇ ਨਾਲ ਕੱਲ ਖੜੇ ਰਹੇ ਨੇ ਜੀ ਪਰਸੋਂ। ਇਹਨਾਂ ਨੇ ਉਹ ਬੰਦੇ ਦੀਆਂ ਚੀਕਾਂ ਕਢਾਈਆਂ, ਤੁਸੀਂ ਚੈਨਲਾਂ ਤੇ ਵੇਖਿਆ ਹੋਊਗਾ, ਉਹਦੀ ਆਵਾਜ਼ ਨਹੀਂ ਸੀ ਨਿਕਲਦੀ। ਮੈਂ ਆਪਣੇ ਫੋਨ 'ਚ ਵੀਡੀਓ ਬਣਾਈ ਏ, ਪਹਿਲਾਂ ਸਾਹਮਣੇ ਬੈਠਾ, ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਰ ਹੀ ਨਾ ਦਵੇ।
ਹੂੰ ਹੂੰ। ਹੂੰ ਹੂੰ।
ਇੰਨੇ ਲੋਕ, ਪਬਲਿਕ ਜਦੋਂ ਇਕੱਠੀ ਹੋਵੇ, ਉਹ ਰੋਸ ਹੁੰਦਾ ਜੀ।
ਜੀ।
5 ਘੰਟੇ ਪਬਲਿਕ, ਅਸੀਂ ਜਦੋਂ ਰੈਲੀ ਕਰੀ ਦੀ ਸਾਨੂੰ ਪਤਾ ਹੈ ਬੰਦਾ ਘੰਟੇ ਤੋਂ ਵੱਧ ਨਹੀਂ ਬਹਿੰਦਾ। ਇਹ ਸਾਰੇ ਸਰਪੰਚ ਨੇ, ਇਹਨਾਂ ਨੂੰ ਵੀ ਪਤਾ ਹੁੰਦਾ ਕਿ 1 ਘੰਟਾ ਕਿਸੇ ਨੂੰ ਰੈਲੀ ਤੇ ਰੋਕਣਾ ਬੜਾ ਵੱਡਾ ਕੰਮ ਹੁੰਦਾ, ਪਰ 5 ਘੰਟੇ
ਚੀਕਾ ਤੁਸੀਂ।
ਹੂੰ ਹੂੰ।
ਲੋਕ ਐਮਐਲਏ ਦੀ ਚੀਕਾਂ ਕਢਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦਾ ਹੀ ਉੱਥੋਂ ਨਿਕਲਿਆ ਸੀਗਾ।